ਸੇਵਾਦਾਰ ਕਿੱਦਾਂ ਇੱਕ ਮੁਸਲਮ ਧੀ ਦੇ ਨਾਲ ਕਿੱਦਾਂ ਦਾ ਵਿਵਹਾਰ ਕਰ ਰਹੇ ਹੈ। ਉਹਨੇ ਜਦੋਂ ਅਸਲੀਅਤ ਕਹਿਤੀ, ਅਸਲੀਅਤ ਨਹੀਂ ਬਰਦਾਸ਼ਤ ਕਰ ਪਾ ਰਹੇ। ਜਿਹੜੇ ਆਪਣੇ ਰਣਜੀਤ ਸਿੰਘ ਜੀ ਹੈ, ਉਹਨਾਂ ਨੇ ਇਹਨੂੰ ਥ੍ਰੈਟ ਕੀਤਾ ਕਿ ਮੈਂ ਬਹੁਤ ਪਾਵਰਫੁੱਲ ਬੰਦਾ ਹਾਂ, ਮੈਂ ਤੈਨੂੰ ਸਮਝਾ ਰਿਹਾ, ਤੂੰ ਇਸ ਚੀਜ਼ ਨੂੰ ਡਿਲੀਟ ਕਰ। ਜਿਹੜਾ ਉਹਨੇ ਕਹਿ ਦਿੱਤਾ, ਉਹਨੇ ਅਸਲੀਅਤ ਦਿਖਾਤੀ।
ਉਸ ਵੀਡੀਓ 'ਚ ਇਸ਼ਾਰੇ ਵੀ ਦੇਖੇ ਉਹਦੇ ਅਸ਼ਲੀਲ। ਸਵੀਮਿੰਗ ਪੂਲ 'ਚ ਇਹੋ ਜਿਹੀ ਉਮਰ 'ਚ ਭੈਣ ਭਰਾ ਇਕੱਠੇ ਨਹਾਉਂਦੇ ਨੇ। ਭੈਣ ਕਵੇ ਭਰਾ ਨੂੰ ਤੁਹਾਡੀ ਰਾਤ ਨੂੰ ਸੇਵਾ ਕਰਾਂਗੀ,
ਇਹਦੇ ਵਿੱਚ ਮੈਨੂੰ ਤਾਂ ਕੁਝ ਗਲਤ ਲੱਗਿਆ ਨਹੀਂ ਵੀ ਉਹਨੇ ਨਹੀਂ, ਇਹਦੇ ਵਿੱਚ ਕਿਹੜਾ ਨਹੀਂ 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 ਨਹੀਂ,
ਬੇਹੁਦਾਪਨ ਨਹੀਂ ਹੈ, ਬੇਸ਼ਰਮੀ ਨਜ਼ਰ ਆਉਂਦੀ ਇਹਦੇ 'ਚ। ਕੀਰਤਨ ਦਰਬਾਰ 'ਚ ਫਟੇ ਪਜਾਮੇ ਵਾਲੀ ਕਥਾ ਕੇ ਗੱਲ ਬਣਾ ਬਣਾ ਕੇ ਸੁਣਾਣੀ
ਦੇਖੋ ਫਟੇ ਪਜਾਮੇ ਵਾਲੀ ਉਹਨਾਂ ਨੇ ਕੀ ਹੁੰਦਾ ਹੈ, ਦੇਖੋ ਤੁਸੀਂ ਨਾ ਸਿਰਫ 30 ਸੈਕਿੰਡ ਦੀ ਰੀਲ ਦੇਖ ਕੇ ਉਹਦੇ ਤੇ ਜੱਜਮੈਂਟ ਨਹੀਂ ਕਰ ਸਕਦੇ।
ਨਾ ਨਾ,
ਕੁੱਲੜ ਪੀਜੇ ਦੇ ਨਾਲ ਦੇਖੋ ਇਸ ਬੀਬੀ ਨੂੰ, ਇਹ ਤਾਂ ਵਿਚਾਰੀ ਸਿਰ ਢੱਕ ਕੇ ਪ੍ਰਚਾਰ ਕਰਦੀ ਹੈ, ਹਨਾ, ਕਿੰਨਾ ਸੋਹਣਾ।
ਉਹ ਤਾਂ ਇਹਦਾ ਪੇਸ਼ਾ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਡੇ ਨਾਲ ਸਾਡੇ Shivsena ਪੰਜਾਬ ਦੇ ਵਿੱਚ ਆ ਜਾਓ, ਇੱਥੇ ਆ ਜਾਓ। ਅਗਰ ਤੁਹਾਨੂੰ ਨਹੀਂ ਇਹ ਲੋਕ ਤੁਹਾਨੂੰ ਬਰਦਾਸ਼ਤ ਕਰ ਰਹੇ, ਤੁਹਾਨੂੰ ਟੌਰਚਰ ਕਰ ਰਹੇ ਹੈ, ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਆ ਕੇ ਉਰੇ ਸਨਾਤਨ ਧਰਮ ਦਾ ਪ੍ਰਚਾਰ ਕਰੋ। ਸਾਡੇ 'ਚ ਤਾਂ ਚਾਹੇ ਤੁਸੀਂ ਟਿੱਕਾ ਲਾ ਲਿਆ ਤਾਂ ਵੀ Hindu ਹੈ, ਨਹੀਂ ਲਾਇਆ ਤਾਂ ਵੀ Hindu ਹੈ, ਬੋਦੀ ਰੱਖ ਲਈ ਤਾਂ ਵੀ Hindu ਹੈ, ਨਹੀਂ ਰੱਖੀ ਤਾਂ ਵੀ Hindu ਹੈ, ਜੇ ਤੁਸੀਂ ਮੰਦਰ ਜਾਂਦੇ ਹੋ ਤਾਂ ਵੀ Hindu ਹੈ, ਮੰਦਰ ਨਹੀਂ ਜਾਂਦੇ ਤੁਸੀਂ ਤਾਂ ਵੀ Hindu ਹੈ। AI technique ਹੈ, ਸਾਰੀ AI technique ਦੇ ਨਾਲ ਹੈਗਾ।
ਐਡੀ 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 ਵੀ ਮਸ਼ਹੂਰ ਨਹੀਂ ਹੋਗੀ ਕਿ ਲੋਕ ਇਹਨੂੰ ਕਰਨ ਲਈ AI ਦੀ ਵਰਤੋਂ ਕਰਨ।
ਕੁਝ ਦੇਖੋ
ਇੰਨੇ ਮੈਨੂੰ ਤਾਂ ਲੱਗਦਾ ਪ੍ਰਭਲੀਨ ਇੰਨੇ ਜੋਗੀ ਵੀ ਨਹੀਂ ਹੈਗੀ।
ਇਹ
Prabhleen Khalsa, ਬਹੁਤਾ ਕੁਝ ਦੱਸਣ ਦੀ ਲੋੜ ਨਹੀਂ ਕੌਣ ਹੈ, ਬਹੁਤ ਚਰਚਾ ਦੇ ਵਿੱਚ ਹੈ ਕੁੜੀ, ਖਾਸ ਕਰ ਇਹ ਭੈਣ ਭਰਾ ਦੀ ਜੋੜੀ। ਉਦੋਂ ਸ਼ਾਇਦ ਇੰਨਾ ਮਸ਼ਹੂਰ ਨਹੀਂ ਹੋਏ ਸੀਗੇ ਜਾਂ ਦਿੱਲੀ ਤੱਕ ਮਸ਼ਹੂਰ ਸੀ ਜਦੋਂ ਇਹਨਾਂ ਨੇ ਕੀਰਤਨ ਕਰਨਾ ਸ਼ੁਰੂ ਕੀਤਾ। ਇਹਨਾਂ ਦੀ ਸ਼ਕਲਾਂ ਦੇਖ ਕੇ ਪਤਾ ਲੱਗ ਜਾਂਦਾ ਕਿ ਉਮਰ ਇਹ ਭੈਣ ਭਰਾ ਦੀ ਬਹੁਤ ਘੱਟ ਹੈ, ਪਰ ਜਿਹੜੀਆਂ ਇਹਨਾਂ ਦੀ ਗੱਲਾਂ ਨੇ ਕਿ ਵਾਕਈ ਹੀ ਸਮਾਜ 'ਚ ਸਵੀਕਾਰ ਕੀਤੀਆਂ ਜਾਣ ਵਾਲੀਆਂ ਨੇ, ਜਾਂ ਖਾਸ ਕਰਕੇ ਉਸ ਵੇਲੇ ਜਦੋਂ ਇਹਨਾਂ ਦਾ, ਮੈਂ ਪੇਸ਼ਾ ਹੀ ਕਵਾਂਗਾ, ਮੈਂ ਸੇਵਾ ਨਹੀਂ ਕਵਾਂਗਾ, ਕਿਉਂਕਿ ਕੀਰਤਨ ਕਰਨ ਦੇ ਜੇਕਰ ਤੁਸੀਂ ਪੈਸੇ ਲੈ ਰਹੇ ਹੋ ਤਾਂ ਤੁਸੀਂ ਆਪਣੀ ਰੋਜ਼ੀ ਰੋਟੀ ਕਮਾ ਰਹੇ ਹੋ। ਸੋ ਇਸ ਪੇਸ਼ੇ ਵਿੱਚ ਰਹਿਣ ਵਾਲੇ ਭਾਵ ਕੀਰਤਨੀਏ ਅਜਿਹਾ ਕਰਦੇ ਚੰਗੇ ਲੱਗਦੇ ਨੇ? ਹਾਲੇ ਤੱਕ ਸ਼ਾਇਦ ਕੋਈ ਪ੍ਰਭਲੀਨ ਕੌਰ ਖਾਲਸਾ ਦੇ ਹੱਕ ਵਿੱਚ ਵੀ ਨਹੀਂ ਨਿੱਤਰਿਆ, ਪਰ Shivsena ਪੰਜਾਬ ਦੇ ਯੂਥ ਵਿੰਗ ਦੇ ਚੇਅਰਮੈਨ ਅਰਵਿੰਦ ਗੌਤਮ ਦੇ ਵਿਚਾਰ ਕੁਝ ਵੱਖਰੇ ਨੇ। ਉਹ ਕਹਿਣਾ ਕੀ ਚਾਹੁੰਦੇ ਨੇ, ਗੱਲ ਕਰਦੇ ਹਾਂ। ਅਰਵਿੰਦ, ਬਹੁਤ ਬਹੁਤ ਸਵਾਗਤ ਹੈ
ਜੀ। ਧੰਨਵਾਦ ਜੀ।
ਜੀ। ਤੁਸੀਂ ਕਿੰਨਾ ਕੁ ਪੁਰਾਣਾ ਜਾਣਦੇ ਸੀ ਪ੍ਰਭਲੀਨ ਕੌਰ khalsa ਨੂੰ?
ਦੇਖੋ, ਮੈਂ ਤਾਂ ਹੁਣ ਜਦ ਇਹ ਵਿਵਾਦ ਹੋਇਆ, ਮੈਂ ਹੁਣ ਇਹਨਾਂ ਨੂੰ ਜਰਾ ਧਿਆਨ ਨਾਲ ਦੇਖਿਆ, ਪਰ ਉਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਇਹਨਾਂ ਦੇ ਜਿਹੜੇ ਦਰਬਾਰ ਲੱਗਦੇ ਆ ਜਿਹੜਾ ਉਹ ਮੈਂ ਦੇਖਿਆ, ਇਹਨਾਂ ਦੇ ਦੀਵਾਨ ਵਗੈਰਾ ਜਿਹੜੇ ਲੱਗਦੇ, ਬਹੁਤ ਬਹੁਤ ਅੱਛਾ, ਬਹੁਤ ਅੱਛਾ ਇਹ ਸਿੱਖੀ ਦਾ ਪ੍ਰਚਾਰ ਕਰ ਰਹੇ ਹੈ।
ਕੀਰਤਨ ਦਰਬਾਰ, ਹਾਂ। ਹੂੰ
ਔਰ ਮੈਂ ਜਦ ਹੁਣ ਸੁਣਿਆ ਵੀ ਇਹਨਾਂ ਦਾ ਇਹ ਗੱਲਾਂ ਦੇ ਕਰਕੇ ਵਿਵਾਦ ਨਾਲ ਇਹਨਾਂ ਨੂੰ ਜੋੜਿਆ ਜਾ ਰਿਹਾ, ਔਰ ਲੇਟੈਸਟ ਮੈਂ ਇਹਨਾਂ ਦੀ ਇੱਕ ਵੀਡੀਓ ਦੇਖੀ, ਵਿਚਾਰੇ ਰੋ ਰਹੇ ਆ ਔਰ ਕਹਿ ਰਹੇ ਆ ਮੈਂ ਅੱਜ ਤੋਂ ਬਾਅਦ ਕਦੀ ਵੀ ਸਿੱਖੀ ਦਾ ਪ੍ਰਚਾਰ ਨਹੀਂ ਕਰੂੰਗੀ।
ਹੂੰ
ਸੋ ਮੇਰੇ ਦਿਲ ਨੂੰ ਠੇਸ ਲੱਗੀ ਹੈ।
ਹੂੰ
ਸੋ ਹੁਣ ਕੁ ਜਿਹੀ ਮੈਂ ਇਹਦੇ ਜ਼ਿਆਦਾ ਮੇਰੇ ਹਿਸਾਬ ਨਾਲ ਇਹ 22-24 ਸਾਲ ਦੇ ਹੋਣੇ ਆ ਹਜੇ ਛੋਟੇ।
ਕਿੰਨੀ ਕਿੰਨੀ ਕੁ ਉਮਰ ਹੈ ਤੁਹਾਡੇ ਹਿਸਾਬ ਨਾਲ? ਦੇਖੋ, ਅਸੀਂ ਤੁਸੀਂ ਵੀ ਭੈਣਾਂ ਭਰਾਵਾਂ ਵਾਲੇ ਆ, ਤੁਹਾਡੀਆਂ ਵੀ ਭੈਣਾਂ ਹੈਗੀਆਂ ਨੇ, ਸਾਡੀਆਂ ਵੀ ਹੈਗੀਆਂ ਨੇ, ਸਾਡੇ ਰਿਸ਼ਤੇਦਾਰੀ 'ਚ ਵੀ ਹੈਗੀਆਂ ਨੇ।
ਜੀ ਜੀ ਜੀ।
ਅਸੀਂ ਕਦੀ ਭੈਣਾਂ ਭਰਾਵਾਂ ਨੇ ਅਸੀਂ ਆਪਸ 'ਚ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮਲੇਸ਼ੀਆ ਜਾ ਰਹੇ ਹਾਂ, ਬੈਂਕਾਕ ਜਾ ਰਹੇ ਹਾਂ, ਥਾਈਲੈਂਡ ਜਾ ਰਹੇ ਹਾਂ? ਤੁਸੀਂ ਵੀ ਸਮਝਦੇ ਜਦੋਂ ਇਹਨਾਂ ਮੁਲਕਾਂ ਦੇ ਨਾਮ ਆਉਂਦੇ ਆ ਤੇ ਬੰਦੇ ਦੇ ਚਿਹਰੇ ਤੇ ਇੱਕ ਸ਼ੈਤਾਨੀ ਹੱਸੀ ਜਿਹੀ ਆ ਜਾਂਦੀ ਹੈ।
ਨਹੀਂ, ਦੇਖੋ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ, ਯਥਾ ਪਿੰਡੇ ਤਥਾ ਬ੍ਰਹਮੰਡੇ।
ਹਾਂ ਹਾਂ
ਜੋ ਸਾਡੇ ਅੰਦਰ ਹੈ ਉਹੀ ਬਾਹਰ ਨਿਕਲ ਕੇ ਆਂਦਾ।
ਹਾਂ
ਤੁਸੀਂ ਹੁਣ ਇਹਦੇ ਬਾਰੇ ਜ਼ਿਕਰ ਕੀਤਾ, ਮੈਨੂੰ ਤਾਂ ਇਹਦੇ ਤੋਂ ਕੋਈ ਦਿੱਕਤ ਨਹੀਂ ਹੈ।
ਹਾਂ। ਨਹੀਂ,
ਇਹ ਥਾਈਲੈਂਡ 'ਚ ਵੀ ਬੰਦੇ ਹੀ ਵੱਸਦੇ ਹੈ ਜਾਂ ਬੈਂਕਾਕ 'ਚ ਵੀ ਮਸ਼ਹੂਰ ਹੈ ਲੋਕ।
ਕਿਉਂ ਮਸ਼ਹੂਰ ਹੈ ਇਹ ਕੰਟਰੀਆਂ? ਤਾਂ ਮਸ਼ਹੂਰ ਨੇ, ਉੱਥੇ ਸੈਕਸ ਟੂਰਿਜ਼ਮ ਜਿਹੜਾ ਹੈਗਾ ਰਿਕੋਗਨਾਈਜ਼ਡ ਹੈ ਸਰਕਾਰ ਵੱਲੋਂ, ਉੱਥੇ ਦੀ ਸਰਕਾਰਾਂ ਦਾ ਸਭ ਤੋਂ ਵੱਡਾ ਸੋਰਸ ਆਫ ਇਨਕਮ ਹੈ ਇਹ।
ਨਹੀਂ ਤਾਂ ਉਹ ਤਾਂ ਇੱਥੇ ਵੀ ਹੈ, ਜਿਹੜਾ ਦਿੱਲੀ ਦੇ ਵਿੱਚ ਜੀਬੀ ਰੋਡ ਹੈ ਉਹ ਤਾਂ
ਇੱਕ ਮੈਂ ਕਹਿੰਦਾ ਇੱਕ ਨੌਜਵਾਨ, ਅਰਵਿੰਦ, ਇੱਕ ਨੌਜਵਾਨ ਇਕੱਲਾ ਖੜ ਕੇ ਗੱਲ ਕਰਦਾ ਚੰਗਾ ਲੱਗਦਾ, ਆਪਣੀ ਭੈਣ ਨਾਲ ਖੜ ਕੇ? ਫਿਰ ਤੁਸੀਂ ਉਸ ਵੀਡੀਓ 'ਚ ਇਸ਼ਾਰੇ ਵੀ ਦੇਖੇ ਉਹਦੇ ਅਸ਼ਲੀਲ?
ਨਹੀਂ, ਦੇਖੋ, ਨਹੀਂ, ਉਹ ਦੇਖੋ, ਇਹ AI technique ਦੇ ਨਾਲ ਸਾਰੇ ਇਹ ਚੀਜ਼ਾਂ ਹੋ ਜਾਂਦੀਆਂ।
ਹੂੰ
ਪਰ ਮੈਂ ਤੁਹਾਨੂੰ ਜਿਹੜਾ ਤੁਸੀਂ ਥਾਈਲੈਂਡ, ਮਲੇਸ਼ੀਆ ਵਗੈਰਾ ਇਹਦੀ ਗੱਲ ਕਰਦੇ ਹੋ, ਇਹਦੇ ਇਸ ਆਧਾਰ ਤੇ ਅਸੀਂ ਇਸ ਧੀ ਧਿਆਣੀ ਨੂੰ ਇੰਨਾ ਜ਼ਿਆਦਾ ਇਹਨੂੰ ਉਹ ਨਹੀਂ ਕਰ ਸਕਦੇ ਵੀ ਇਹਦਾ ਵਿਚਾਰੀ ਦਾ ਜਿਹੜਾ ਆਪਣਾ ਕੌਨਫੀਡੈਂਸ ਹੈ ਉਹੀ ਲੂਜ਼ ਕਰ ਬੈਠੇ ਇਹ।
ਹੂੰ
ਅਸੀਂ ਇਹ ਮੈਂ ਦੇਖੋ, ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਕ੍ਰਿਸਚੀਅਨਿਟੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਉਸ ਮਾਹੌਲ ਦੇ ਵਿੱਚ ਇਹ ਬੀਬੀ, ਇਹ ਵਿਚਾਰੀ ਧੀ ਧਿਆਣੀ ਇਹ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ।
ਹੂੰ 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 ਹੂੰ।
ਸੋ ਮੈਂ ਸਮਝਦਾ ਵੀ ਸਾਨੂੰ ਇਹਨੂੰ ਬਕਅਪ ਕਰਨ ਦੀ ਲੋੜ ਹੈ, ਨਾ ਕਿ ਇਹਨੂੰ ਡੀਮੋਰਲਾਈਜ਼ ਕਰਕੇ।
ਚਲੋ ਮੈਂ ਦੁਬਾਰਾ ਉੱਥੇ ਆ ਰਿਹਾ। ਅਸੀਂ ਤੁਸੀਂ ਵੀ ਭੈਣਾਂ ਵਾਲੇ ਆ, ਛੋਟੇ ਹੁੰਦੇ ਤਾਂ ਭੈਣ ਭਰਾ ਨਹਾ ਲੈਂਦੇ ਆ ਇਕੱਠੇ, ਵੱਡੇ ਹੁੰਦੇ ਆ ਜੋ ਇਹਨਾਂ ਦੀ ਏਜ ਹੈ ਭੈਣ ਭਰਾ ਦੀ, ਕਿੰਨਾ ਸਵੀਮਿੰਗ ਪੂਲ ਚ ਇਹੋ ਜਿਹੀ ਉਮਰ ਚ ਭੈਣ ਭਰਾ ਇਕੱਠੇ ਨਹਾਉਂਦੇ ਨਜ਼ਰ ਆਏ ਆ?
ਨਹੀਂ, ਦੇਖੋ, ਸਵਿਮਿੰਗ ਪੂਲ ਵਾਲੀ ਮੈਂ ਦੇਖੀ ਹੈ, ਉਹ ਵੀ ਮੈਂ ਵੀਡੀਓ ਦੇਖੀ, ਉਹਦੇ ਵਿੱਚ ਦੱਸੋ ਵਿਚਾਰੀ ਕਿਆ ਗਲਤ ਕਰ ਰਹੀ ਹੈ?
ਹਾਂ,
ਇੱਕ ਸਵਿਮਿੰਗ ਪੂਲ ਹੈ, ਓਪਨ ਦੇ ਵਿੱਚ ਹੈ।
ਨਹੀਂ, ਪਰ ਪ੍ਰਚਾਰ ਕਰਨ ਦੀ ਲੋੜ ਕੀ ਹੈ? ਪ੍ਰਚਾਰ ਕਰਨ ਦੀ ਲੋੜ ਕੀ ਹੈ?
ਅਰੇ ਕਮਾਲ ਦੀ ਗੱਲ ਹੈ, ਉਹਦੇ ਵਿੱਚ ਦਿੱਕਤ ਕੀ ਹੈ?
ਉਹ ਕੱਲੀ ਨਹਾਉਂਦੀ ਦਾ ਵੀ ਪਾ ਸਕਦੀ ਹੈ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਕੱਲੀ ਨਹਾਉਂਦੀ ਦਾ ਪਾ ਲੇ।
ਉਹਨੇ ਸਰ ਉਹਨੇ ਪੂਰੇ ਦੇਖੋ ਉਹਦਾ ਪੂਰਾ ਬੀਬੀ ਦਾ ਤਨ ਢਕਿਆ ਹੋਇਆ, ਉਹਦਾ ਈਵਨ ਕਿ ਉਹਦਾ ਸਿਰ ਢਕਿਆ ਹੋਇਆ, ਹਾਂ, ਦਮਾਲਾ ਬੰਨਿਆ ਹੋਇਆ।
ਨਹੀਂ, ਕਾਸਟ ਠੀਕ ਹੈ, ਦਮਾਲਾ ਬੰਨਿਆ ਹੋਇਆ ਉਹਨੇ, ਹਾਂ, ਕੇਸਰੀ ਕੇਸਕੀ ਸਜਾਈ ਹੋਈ ਹੈ।
ਤਾਂ ਇਹ ਨਾ ਇਸ ਆਧਾਰ ਤੇ ਤੁਸੀਂ ਦੇਖੋ
ਪੇਸ਼ਾ ਉਹਨਾਂ ਦਾ ਕੀਰਤਨ ਕਰਨਾ ਉਹਨਾਂ ਦਾ,
ਪੇਸ਼ਾ ਦੇਖੋ ਮੈਂ ਨਹੀਂ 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 ਨਹੀਂ, ਇਹਦੇ ਵਿੱਚ ਤਾਂ ਦੇਖੋ ਕੁਝ ਗਲਤ ਨਹੀਂ ਹੈ।
ਉਹ ਪੇਸ਼ਾ ਇਜਾਜ਼ਤ ਦਿੰਦਾ ਇਹੋ ਜਿਹੀ ਵੀਡੀਓ ਹਰਕਤਾਂ ਦੀਆਂ? ਹਾਂ ਹਾਂ।
ਬਾਕੀ ਮੈਂ ਬੀਬੀ ਜੀ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਅਗਰ ਤੁਹਾਡੇ ਤੋਂ ਸੰਗਤਾਂ ਜਿਹੜੀਆਂ ਨਾਰਾਜ਼ ਹੋ ਗਈਆਂ ਤਾਂ ਤੁਸੀਂ ਉਹਦਾ ਮਾਫੀ ਮੰਗ ਲਓ।
ਹੂੰ ਹੂੰ ਹੂੰ
ਉਹਦੇ ਇੱਕ ਵਾਰ ਤੁਸੀਂ ਆਪਣਾ ਸੌਰੀ ਫੀਲ ਕਰਕੇ ਆਪਣਾ ਪ੍ਰਚਾਰ ਪ੍ਰਸਾਰ ਕਰੋ, ਬਜਾਏ ਕਿ ਤੁਸੀਂ ਇੰਨਾ ਡੀਮੋਰਲਾਈਜ਼ ਹੋਏ ਹੋਏ ਆ, ਤੁਸੀਂ ਕਹਿ ਰਹੇ ਹੋ ਮੈਂ ਅੱਜ ਤੋਂ ਬਾਅਦ ਸਿੱਖੀ ਦਾ ਪ੍ਰਚਾਰ ਨਹੀਂ ਕਰੂੰਗੀ। ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਵਿਵਾਦ ਵਧਿਆ ਕਿਉਂ ਹੈ?
ਹੂੰ ਹੂੰ
ਇਹ ਵਿਵਾਦ ਇਸ ਕਰਕੇ ਵਧਿਆ ਹੈ ਵੀ ਇਹਨਾਂ ਦੀਆਂ ਤਿੰਨ ਜਿਹੜੀਆਂ ਫਰੈਂਡਸ ਹੈ, ਜੋ ਮੈਂ ਦੇਖਿਆ ਸੁਣਿਆ, ਉਹ ਆਈਆਂ ਸੀਗੀਆਂ ਬਾਹਰੋਂ, ਸ਼ਾਇਦ ਮਲੇਸ਼ੀਆ ਤੋਂ ਆਈਆਂ ਸੀਗੀਆਂ, ਉਹ ਏਅਰ ਹੋਸਟਸ ਸੀਗੀਆਂ।
ਹੂੰ
ਉਹਦੇ ਵਿੱਚ ਜਿਹੜੀਆਂ ਏਅਰ ਹੋਸਟਸ ਸੀ, ਇੱਕ ਲੜਕੀ ਸੀ ਜਿਹੜੀ ਉਹ ਮੁਸਲਮਾਨ ਲੜਕੀ ਸੀਗੀ। ਉਹ ਜਦ ਬੰਗਲਾ ਸਾਹਿਬ ਗਈ ਹੈ, ਉੱਥੇ ਜਾ ਕੇ ਫੋਟੋਆਂ ਖਿੱਚਣ ਲੱਗੀ ਹੈ, ਉੱਥੇ ਜਿਹੜਾ ਪਹਿਰੇਦਾਰ ਸੀਗਾ, ਜਿਹਨੂੰ ਆਪਾਂ ਸੇਵਾਦਾਰ ਆਪਾਂ ਕਹਿੰਦੇ ਆ, ਸਹਾ, ਉਹਨਾਂ ਨੇ ਜਿਵੇਂ ਸਿਰਫ ਇੱਕ ਵਾਰ ਨਹੀਂ ਹੋਇਆ, ਇੱਕ ਕੁੜੀ ਉੱਥੇ ਗਈ ਸੀਗੀ ਹਰਮੰਦਰ ਸਾਹਿਬ ਦੇ ਵਿੱਚ, ਉਹਨੇ ਆਪਣਾ ਯੋਗਾ ਦੇ ਬਣਾ ਦਿੱਤੇ, ਉਹਦੇ ਤੇ ਵਿਵਾਦ ਖੜਾ ਕਰਤਿਆ।
ਸੇਵਾ ਦਾ ਬਰਛੇ ਲੈ ਕੇ ਖੜੇ ਹੁੰਦੇ ਜਿਹੜੇ
ਇੱਕ ਸਾਡੀ ਧੀ ਧਿਆਣੀ ਵਿਚਾਰੀ ਉਰੇ ਆਪਣਾ ਛੋਟਾ ਜਿਹਾ ਟੈਟੂ ਲਾ ਕੇ ਇੰਡੀਆ ਦਾ ਚਲੇ ਗਈ ਸੀ, ਉਹਦੇ ਤੇ ਵਿਵਾਦ ਕਰਤਿਆ। ਇਹ ਤਾਂ ਐਦਾਂ ਐਦਾਂ ਦੀਆਂ ਹਰਕਤਾਂ ਕਰਦੇ ਐ। ਮੈਂ ਇੱਕ ਦੇਖਿਆ, ਵਿਚਾਰੀ ਪੂਰਬੀ ਸੀਗੀ ਉਹ ਲੇਡੀ, ਹਨਾ, ਪ੍ਰਵਾਸੀ ਲੇਡੀ ਸੀਗੀ, ਉਹ ਨਹੀਂ ਉਹਨਾਂ ਨੂੰ ਪਤਾ ਹੁੰਦਾ ਮਰਿਆਦਾ ਦਾ, ਉਹ ਕਿਤੇ ਵਿਚਾਰੀ ਗਲਤੀ ਨਾਲ, ਕਿਉਂਕਿ ਦੇਖੋ ਇਹ ਲੋਕ ਕੋਈ ਫੀਮਾ ਜਾਂ ਕੋਈ ਸ਼ਰਾਬਾਂ ਐਡੇ ਵੱਡੇ ਨਸ਼ੇ ਤਾਂ ਕਰ ਨਹੀਂ ਸਕਦੇ ਮਹਿੰਗੇ।
ਉਹ ਬੀੜੀ ਵਾਲੇ ਐਪੀਸੋਡ ਦੀ ਗੱਲ ਕਰ, ਉਹ ਥੱਪੜ ਮਾਰ ਮਾਰ ਕੇ,
ਉਹ ਬੀੜੀ ਵਾਲਾ ਐਪੀਸੋਡ, ਉਹਦੇ ਵਿੱਚ ਦੱਸੋ ਤੁਸੀਂ ਉਹ ਗਰੀਬ ਧੀ ਧਿਆਣੀ ਦੇ ਉਹਦੇ ਵਿਚਾਰੇ ਦੇ ਉਹਦੇ ਥੱਪੜ ਮਾਰ ਰਹੇ ਆ।
ਉਸ 'ਚ ਮੈਂ ਤੁਹਾਡੇ ਨਾਲ ਸਹਿਮਤ ਹਾਂ।
ਸੋ ਹਾਂ, ਸੋ
ਹਾਂ, ਉਹਨੂੰ ਸਮਝਾਉਣਾ ਚਾਹੀਦਾ ਸੀ ਵੀ ਬੀਬਾ ਬੀੜੀ ਬਾਹਰ ਜਾ ਕੇ ਪੀ ਲੈ।
ਐਦਾਂ ਹੀ ਉਹਨੇ ਸੇਵਾਦਾਰ ਨੇ ਕੀ ਕੀਤਾ, ਉਹਨੇ ਬਦਤਮੀਜ਼ੀ ਦੇ ਨਾਲ, ਬਹੁਤ ਜ਼ਿਆਦਾ ਬਦਤਮੀਜ਼ੀ ਦੇ ਨਾਲ ਉਹ ਜਿਹੜੀ ਮੁਸਲਮਾਨ ਕੁੜੀ ਹੈ ਉਹਨੂੰ ਉਹਨੇ ਝਿੜਕ ਦਿੱਤਾ।
ਇਹ ਪ੍ਰਭਲੀਨ ਵਾਲੇ ਮਸਲੇ ਦੀ ਗੱਲ ਕਰ ਰਹੇ ਹੋ ਤੁਸੀਂ।
ਹਾਂ, ਪ੍ਰਭਲੀਨ ਵਾਲੇ ਮਸਲੇ ਦੀ ਗੱਲ ਕਰ ਰਹੇ ਹਾਂ। ਤੇ ਪ੍ਰਭਲੀਨ ਜੀ ਨੇ ਜਦ ਇਤਰਾਜ਼ ਕੀਤਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪ੍ਰਚਾਰ ਦੇ ਵਿੱਚ ਜਦ ਇਹ ਗੱਲ ਕਰੀ ਹੈ ਤਾਂ ਫੇਰ ਜਿਹੜੇ ਉੱਥੇ ਦੇ ਹੈੱਡ ਗ੍ਰੰਥੀ ਹੈ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਦੇ, ਉਹਨਾਂ ਨੇ ਇਹਨਾਂ ਨੂੰ ਧਮਕਾਇਆ ਔਰ ਫਿਰ ਉਹਦੀ ਕੰਪਲੇਂਟ ਵੀ ਇਹਨਾਂ ਨੇ ਦਿੱਤੀ ਹੈ, ਪਰ ਇਹਨਾਂ ਦੀ ਕੰਪਲੇਂਟ ਤੇ ਕੋਈ ਸੁਣਵਾਈ ਹੋ ਨਹੀਂ ਰਹੀ।
ਤੁਸੀਂ ਇੱਕ ਚੀਜ਼ ਦੇਖੋ, ਚਲੋ ਇੱਕ ਹੋਰ ਵੀਡੀਓ ਸੀਗਾ ਜਿਸ ਦੇ ਵਿੱਚ ਉਹ ਭਰਾ ਕੋਈ ਕੰਮ ਕਹਿੰਦਾ ਭੈਣ ਨੂੰ ਤੇ ਭੈਣ ਭਰਾ ਨੂੰ ਕੋਈ ਕੰਮ ਕਹਿੰਦੀ ਹੈ ਤੇ ਮੁੜ ਕੇ ਉਹ ਕਹਿੰਦੀ ਹੈ ਤੁਹਾਡੀ ਰਾਤ ਨੂੰ ਸੇਵਾ ਵੀ ਕਰਾਂਗੇ। ਤੁਸੀਂ ਇਹੋ ਜਿਹੇ ਡਬਲ ਮੀਨਿੰਗ, ਦੋ ਅਰਥੀ ਗੱਲਾਂ ਕਰਦੇ ਹੀ ਕਿਉਂ?
ਨਹੀਂ, ਰਾਤ ਵਾਲਾ ਦੇਖੋ ਆਪਾਂ ਕਿਹੜੀ ਉਹਦੇ 'ਚ ਰਹਿ ਰਹੇ ਹਾਂ, ਹਨਾ, ਆਪਾਂ ਕਿਹੜੇ ਯੁੱਗ 'ਚ ਰਹਿ ਰਹੇ ਹਾਂ।
ਹੂੰ ਹੂੰ ਤੁਹਾਨੂੰ ਡਬਲ ਮੀਨਿੰਗ ਸਮਝ ਨਹੀਂ ਆਉਂਦੀਆਂ ਗੱਲਾਂ?
ਰਾਤ ਨੂੰ ਇਹੋ ਜਿਹਾ ਕੀ ਹੁੰਦਾ ਦੱਸੋ ਜਿਹੜਾ ਦਿਨ 'ਚ ਨਹੀਂ ਹੋ ਸਕਦਾ?
ਨਹੀਂ ਨਹੀਂ, ਭੈਣ ਕਵੇ ਭਰਾ ਨੂੰ ਤੁਹਾਡੀ ਰਾਤ ਨੂੰ ਸੇਵਾ ਕਰਾਂਗੀ,
ਤੇ ਇਹਦੇ ਵਿੱਚ ਮੈਨੂੰ ਤਾਂ ਕੁਝ ਗਲਤ ਲੱਗਿਆ ਨਹੀਂ ਵੀ ਉਹਨੇ ਕਿਆ ਗਲਤ ਕਹਿ।
ਇਹ ਡਬਲ ਮੀਨਿੰਗ ਡਾਇਲੋਗ ਨਹੀਂ ਲੱਗ ਰਿਹਾ ਤੁਹਾਨੂੰ?
ਨਹੀਂ, ਕੋਈ ਡਬਲ ਮੀਨਿੰਗ ਨਹੀਂ ਹੈ।
ਕਿੱਥੋਂ?
ਤੁਸੀਂ ਅੱਜ ਦੇ ਸਮੇਂ 'ਚ ਸੋਸ਼ਲ ਮੀਡੀਆ, ਬਲਜੀਤ ਮਰਵਾਹਾ ਜੀ, ਆਪਾਂ ਅੱਗੇ ਨੂੰ ਵਧਣਾ, ਨਾ ਕਿ ਆਪਾਂ ਪਿੱਛੇ ਨੂੰ ਜਾਣਾ, ਠੀਕ ਹੈ।
ਹਾਂ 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 ਹੂੰ ਹੂੰ
ਸਾਡੇ ਤਾਂ ਸਨਾਤਨ ਦੇ ਵਿੱਚ ਵੈਸੇ ਵੀ ਕਿਹਾ ਜਾਂਦਾ ਹੈ ਬਈ ਸਮੇਂ ਸਮੇਂ ਸਿਰ ਧਰਮ ਮੇਂ ਪਰਿਵਰਤਨ, ਕਭੀ ਸ਼ਸਤਰ ਸੇ ਕਭੀ ਸ਼ਾਸਤਰ ਸੇ।
ਹਾਂ ਹਾਂ ਹੂੰ ਹੂੰ
ਤਾਂ ਮੈਂ ਸਮਝਦਾ ਹਾਂ ਵੀ ਇਹ ਪਰਿਵਰਤਨ ਦਾ ਯੁੱਗ ਹੈ।
ਅਸੀਂ ਆਪਣੇ ਉੱਤੇ ਲੈਂਦੇ ਹਾਂ।
ਇਹ ਕੀ ਹੈ ਵੀ
ਚਲੋ ਮੈਂ ਆਪਣੀ ਭੈਣ ਨਾਲ ਇਹੋ ਜਿਹੀ ਗੱਲਾਂ ਕਰਦੇ ਹਾਂ, ਤੁਸੀਂ ਆਪਣੀ ਸਿਸਟਰ ਨਾਲ ਇਹੋ ਜਿਹੀਆਂ ਗੱਲਾਂ ਕਰਦੇ, ਕਿੰਨੇ ਕੁ ਵੀਡੀਓ ਪਾਏ ਅੱਜ ਤੱਕ?
ਨਹੀਂ, ਦੇਖੋ ਅਸੀਂ ਨਹੀਂ ਪਾਇਆ, ਪਰ ਵੈਸੇ ਮੈਂ ਗੱਲ ਕਰਦਾ ਵੀ ਲੋਕ ਪਾਉਂਦੇ, ਇਹਦੇ ਵਿੱਚ ਕੋਈ ਅਸ਼ਲੀਲਤਾ ਮੈਨੂੰ ਤਾਂ ਦਿਖੀ ਨਹੀਂ।
ਹਾਂ, ਬੇਹੁਦਾਪਨ ਨਹੀਂ ਹੈ, ਬੇਸ਼ਰਮੀ ਨਜ਼ਰ ਆਉਂਦੀ ਇਹਦੇ ਚ
ਨਹੀਂ, ਇਹਦੇ ਵਿੱਚ ਕਿਹੜਾ, ਨਹੀਂ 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 ਨਹੀਂ, ਇਹਦੇ ਵਿੱਚ ਕੋਈ ਬੇਹੂਦਾਪਣ ਨਹੀਂ ਹੈ।
ਤੁਹਾਨੂੰ?
ਉਹ ਛੋਟੀ ਏਜ ਦੀ ਬੱਚੀ ਹੈ।
ਅੱਛਾ ਇੱਕ ਮਿੰਟ ਅਰਵਿੰਦ, ਕੀ ਤੁਹਾਡੀ ਇਹੋ ਜਿਹੀਆਂ ਹਰਕਤਾਂ ਕਰਕੇ ਹੀ ਲੋਕ ਤੁਹਾਨੂੰ ਕੁੱਲੜ ਪੀਜ਼ੇ ਨਾਲ ਜੋੜ ਰਹੇ ਆ? ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ ਲੋਕ ਤੁਹਾਨੂੰ ਨਾ ਜੋੜਨ।
ਨਹੀਂ ਦੇਖੋ,
ਉਹਨਾਂ ਨੂੰ ਦੱਸਣਾ ਪਵੇ ਇਹ ਤੇ ਮੈਂ ਲਿਖਾਂਗਾ ਇਹ ਸਿਸਟਰ ਹੈ, ਮੈਂ ਆਪਣੇ ਲਿਖਾਂਗਾ ਬ੍ਰਦਰ ਹੈ, ਟੀ-ਸ਼ਰਟਾਂ ਬਣਾਵਾਂਗੇ ਅਸੀਂ। ਮਤਲਬ ਤੁਹਾਡੀਆਂ ਹਰਕਤਾਂ ਇਹੋ ਜਿਹੀਆਂ ਹੈ ਨਾ, ਜਾਂ ਸਿਰਫ ਤੁਸੀਂ ਕਹੋ ਵੀ ਤੁਸੀਂ ਕੀਰਤਨ ਦੀ ਜਿਹੜੀ ਤੁਸੀਂ ਕਰਦੇ ਹੋ, ਭੇਟਾ ਲੈਂਦੇ ਹੋ, ਤੁਹਾਡਾ ਖਰਚਾ ਨਹੀਂ ਚੱਲ ਰਿਹਾ, ਮਸ਼ਹੂਰ ਹੋਣ ਵਾਸਤੇ ਇਦਾਂ ਦੀ ਗੱਲਾਂ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ, ਦੇਖੋ, ਇਹ ਜਿਹਾ
ਹਾਂ, ਬਦ ਸੇ ਬਦਨਾਮ ਹੁਏ ਨਾਮ ਤੋਂ ਹੁਆ।
ਮੈਂ ਸਮਝਦਾ ਤੁਹਾਡੀ ਗੱਲ, ਪਰ ਜਿਹੜਾ ਕੁੱਲੜ ਪੀਜੇ ਦੇ ਨਾਲ ਦੇਖੋ ਇਸ ਬੀਬੀ ਨੂੰ, ਇਹ ਤਾਂ ਵਿਚਾਰੀ ਸਿਰ ਢੱਕ ਕੇ ਪ੍ਰਚਾਰ ਕਰਦੀ ਹੈ, ਹਨਾ, ਕਿੰਨਾ ਸੋਹਣਾ।
ਹੂੰ ਹੂੰ ਉਹ ਤਾਂ ਇਹਦਾ ਪੇਸ਼ਾ ਹੈ,
ਔਰ ਨਹੀਂ, ਪੇਸ਼ਾ ਨਹੀਂ ਹੈ, ਪੇਸ਼ਾ ਨਹੀਂ ਹੈ, ਨਹੀਂ ਨਹੀਂ, ਪ੍ਰੋਫੈਸ਼ਨ ਤਾਂ ਹੈ, ਪ੍ਰੋਫੈਸ਼ਨ ਤਾਂ ਹੈ, ਪਰ ਕਿਤੇ ਨਾ ਕਿਤੇ ਇਹਦੀਆਂ ਗੱਲਾਂ ਤੋਂ, ਕਿਉਂਕਿ ਦੇਖੋ ਇਹ ਲੋਕਾਂ ਨੂੰ ਅੱਜ ਕਿਉਂ ਇਹਨਾਂ ਨੂੰ ਦਰਦ ਹੋ ਰਿਹਾ, ਦਰਦ ਇਸ ਕਰਕੇ ਹੋ ਰਿਹਾ ਵੀ ਇਹ ਜਿਹੜੀ ਗੁੜੀਆ ਹੈ ਪ੍ਰਭਲੀਨ ਕੌਰ, ਇਹ ਭਾਈਚਾਰੇ ਦੀ ਗੱਲ ਕਰਦੀ ਹੈ, ਔਰ ਜਿਹੜੇ ਲੋਕ ਕੱਟੜਪੰਥੀ ਹੈ ਉਹ ਲੋਕ ਚਾਹੁੰਦੇ ਨਹੀਂ ਬਈ ਇਹ ਭਾਈਚਾਰੇ ਦੀ ਗੱਲ ਕਰੇ।
ਇਹ ਪੇਸ਼ਾ, ਇਹ ਪ੍ਰੋਫੈਸ਼ਨ ਹੈ ਉਹਦਾ ਕੀਰਤਨ ਕਰਨ ਵਾਲਾ। ਹਾਂ ਹਾਂ, ਪਰ ਹਾਂ ਹੂੰ ਹੂੰ ਜਾਂ ਵੱਡੇ ਵੱਡੇ ਹਾਂ
ਇਸ ਕਰਕੇ ਇਸ ਗੁੜੀਆ ਨੂੰ, ਇਹਨੂੰ ਪ੍ਰਭਲੀਨ ਕੌਰ ਨੂੰ, ਇਹਨੂੰ ਬਦਨਾਮ ਕੀਤਾ ਜਾ ਰਿਹਾ।
ਇੰਨੇ ਜੋਗੀ ਹੋ ਗਈ, ਲੋਕ ਇਹਦੇ ਮੈਸੇਜ ਨਾਲ ਡਾਇਵਰਟ ਹੋ ਜਾਣਗੇ ਲੋਕ, ਇੰਨੇ ਜੋਗੀ ਹੋ ਗਈ ਹੈ।
ਬਿਲਕੁਲ, ਤਾਈ ਤੁਸੀਂ ਦੇਖੋ ਨਾ,
ਸੋਸ਼ਲ ਮੀਡੀਆ ਤੇ 5 7 10 ਜਾਂ 50 ਜਾਂ 100 ਵੀਡੀਓ ਪਾ ਕੇ ਇੰਨੇ ਜੋਗੀ ਹੋ ਗਈ।
ਜਦ ਨਹੀਂ ਨਹੀਂ ਨਹੀਂ, 18 ਸਾਲ ਤੋਂ ਪ੍ਰਚਾਰ ਕਰ ਰਹੀ ਹੈ ਇਹ, ਤੁਸੀਂ ਦੇਖੋ ਬਹੁਤ ਛੋਟੀ ਉਮਰ ਦੇ ਵਿੱਚ ਲੱਗੀ ਸੀ, ਹਾਂ, 5-6 ਸਾਲ ਦੀ ਲੱਗੀ ਸੀ, ਬਹੁਤ ਛੋਟੀ ਪ੍ਰਚਾਰ ਕਰਨ ਲੱਗੀ ਸੀਗੀ।
ਹਾਂ, ਉਮਰ ਤਾਂ ਇਹਦੀ ਮਤਲਬ 22 24 ਸਾਲ ਉਮਰ ਹੋਣੀ, ਮੈਂ ਜੰਮਦੀ ਲੱਗ ਗਈ ਸੀ, 5-6 ਸਾਲ ਦੀ ਲੱਗ ਗਈ ਸੀ।
ਇਹ ਤਾਂ ਬਹੁਤ ਅੱਛਾ ਇਹਦਾ ਤੁਸੀਂ ਸੁਣਿਓ, ਤੁਸੀਂ ਸਿਰਫ ਇਹਦੀ ਵਿਵਾਦਿਤ ਜਿਹੜੀਆਂ ਚੱਲ ਰਹੀਆਂ ਵੀਡੀਓ ਤੁਸੀਂ ਉਹੀ ਦੇਖ ਲਈਆਂ, ਇਹਦੀ ਤਾਂ ਆਵਾਜ਼ ਬੜੀ ਪਿਆਰੀ ਹੈ, ਇੰਨੀ ਪਿਆਰੀ ਆਵਾਜ਼ ਹੈ।
ਹੂੰ ਹੂੰ
ਇਹ ਤਾਂ ਸਾਰਿਆਂ ਨੂੰ ਜਿੱਦਾਂ ਅੱਜ ਕਨਵਰਟ ਹੋ ਰਿਹਾ ਹੈ ਸਾਡਾ ਪੰਜਾਬ ਹੈ ਜਿਹੜਾ ਕਿਸ ਪਾਸੇ ਨੂੰ ਜਾ ਰਿਹਾ ਹੈ, ਇਹ ਤਾਂ ਸਾਰਿਆਂ ਨੂੰ ਜੋੜਨ ਵਾਲੀ ਕੜੀ ਹੈ।
ਹੂੰ ਹੂੰ ਫਿਰ ਸਭ ਤੋਂ ਵੱਡੀ ਗੱਲ, ਕੀਰਤਨ ਦਰਬਾਰ 'ਚ ਫਟੇ ਪਜਾਮੇ ਵਾਲੀ ਕਥਾ ਕੇ ਗੱਲ ਬਣਾ ਬਣਾ ਕੇ ਸੁਣਾਣੀ।
ਦੇਖੋ, ਫਟੇ ਪਜਾਮੇ ਵਾਲੀ ਉਹਨਾਂ ਨੇ ਕੀ ਹੁੰਦਾ ਹੈ, ਦੇਖੋ ਤੁਸੀਂ ਨਾ ਸਿਰਫ 30 ਸੈਕਿੰਡ ਦੀ ਰੀਲ ਦੇਖ ਕੇ ਉਹਦੇ ਤੇ ਜੱਜਮੈਂਟ ਨਹੀਂ ਕਰ ਸਕਦੇ।
ਹੂੰ ਹੂੰ ਨਾ ਨਾ ਹਾਂ
ਜਦ ਦੀਵਾਨ ਚੱਲਦੇ ਆ ਉਹ ਡੇਢ ਡੇਢ ਘੰਟਾ, 2-2 ਘੰਟੇ ਚੱਲਦੇ ਆ।
ਹੂੰ
ਕਈ ਵਾਰ ਕੀ ਹੁੰਨੇ, ਛੋਟੇ ਬੱਚੇ ਹੁੰਨੇ ਆ ਜਾਂ 8-8 10-10 ਸਾਲਾਂ ਦੇ ਬੱਚੇ ਆ, ਉਹ ਡਿਸਟਰੈਕਟ ਹੋਣ ਲੱਗ ਜਾਂਦੇ ਆ, ਉਹਨਾਂ ਦਾ ਸਮਝ ਦਾ ਉਹਨਾਂ ਦਾ ਦਾਇਰਾ ਉਹਨਾਂ ਨਹੀਂ ਹੁੰਦਾ, ਤਾਂ ਉਹਨਾਂ ਨੂੰ ਕਿਤੇ ਉਹਨੇ ਵਿੱਚ ਆਪਣੇ ਕੀਰਤਨ ਤੋਂ ਬਾਅਦ, ਜਦ ਕੀਰਤਨ ਹੋ ਗਿਆ ਉਸ ਤੋਂ ਬਾਅਦ ਉਹਨੇ ਕੋਈ ਗੱਲ ਉਹ ਉਹਨੂੰ, ਜੇ ਹੁਣ ਮੈਂ ਵੀ ਉਹ ਦੇਖੂੰਗਾ ਨਾ, ਮੈਨੂੰ ਵੀ ਬੁਰਾ ਲੱਗੂਗਾ, ਜਾਂ ਉਹ ਆਪਣੇ ਆਪ ਹੀ ਦੇਖੂਗੇ ਨਾ, ਉਹਨਾਂ ਨੂੰ ਇਹ ਚੀਜ਼ ਬੁਰੀ ਲੱਗੂਗੀ।
ਹੂੰ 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 ਹੂੰ
ਪਰ ਜਦ ਤੁਸੀਂ ਉਹ ਪੂਰਾ ਸੁਣੋਗੇ ਫੇਰ ਕਨਸੈਪਟ ਹੈ ਜਿਹੜਾ ਉਹ ਸਾਰਾ ਸਮਝ ਆਉਂਦਾ। ਅਸੀਂ 30-30 ਸੈਕਿੰਡਸ ਦੀਆਂ ਰੀਲਾਂ ਦੇਖ ਕੇ, ਔਰ ਜਿਹਦੇ 'ਚ ਮੋਸਟਲੀ ਜਿਹੜੀਆਂ ਹੈ AI technique ਦੇ ਨਾਲ ਚੇਂਜ ਕਰ ਕਰਕੇ ਪਾ ਰਹੇ ਹੈ, ਉਹ ਗੰਦੀਆਂ ਅਸ਼ਲੀਲ ਉਹਦੀਆਂ ਬਣਾ ਬਣਾ ਕੇ ਉਹਦੇ ਉੱਪਰ ਫੇਸ ਲਾ ਲਾ ਕੇ ਕਰ ਰਹੇ ਹੈ।
ਹੂੰ
ਸੋ ਮੈਂ ਸਾਡੇ ਸਾਰੇ ਹੀ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਵੀ ਇਹਨੂੰ, ਇਸ ਚੀਜ਼ ਨੂੰ ਅਵੋਇਡ ਕੀਤਾ ਜਾਵੇ, ਉਹਦਾ ਹੌਸਲਾ ਬੁਲੰਦ ਕਰਨ ਦੀ ਲੋੜ ਹੈ, ਨਾ ਕਿ ਉਹਨੂੰ ਡੀਮੋਰਲਾਈਜ਼ ਕਰਨ ਦੀ ਲੋੜ ਹੈ।
ਹੂੰ ਨਾ ਤੁਸੀਂ ਇਹ ਕਹਿ ਰਹੇ ਹੋ ਵੀ ਉਹਦੇ ਕੀਰਤਨ ਤੋਂ ਲੋਕ ਇੰਨੇ ਪ੍ਰਭਾਵਿਤ ਨੇ, ਜਿਹੜੇ ਕੱਟੜਵਾਦੀ ਨੇ ਉਹਨਾਂ ਨੂੰ ਲੱਗਦਾ ਕਿ ਸਾਡੀਆਂ ਦੁਕਾਨਦਾਰੀਆਂ ਸ਼ਾਇਦ ਬੰਦ ਹੋ ਜਾਣਗੀਆਂ ਤੇ ਇਹਦੇ ਵੱਲ ਧਿਆਨ ਨਾ ਦਿਓ, ਲੋਕ ਉਸ ਤੋਂ ਤੋੜਨਾ ਚਾਹ ਰਹੇ ਪ੍ਰਭਲੀਨ ਤੋਂ, ਕੱਟੜਵਾਦੀ ਲੋਕ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਜਾਂ ਤੁਸੀਂ ਤਾਂ ਸ਼ਾਇਦ ਇਹ ਵੀ ਕਹੋਗੇ ਪਰ ਨਹੀਂ ਯਾਰ ਉਹਦਾ ਕੀਰਤਨ ਦਰਬਾਰ ਬਹੁਤ ਚੱਲ ਰਿਹਾ, ਹੋਰ ਕੀਰਤਨ ਕਰਨ ਵਾਲਿਆਂ ਦੀਆਂ ਦੁਕਾਨਾਂ ਬੰਦ ਨਾ ਹੋ ਜਾਣ, ਉਹਦਾ ਕੰਮ ਘੱਟ ਨਾ ਜਾਵੇ, ਇਹ ਵੀ ਹੈ।
ਇਹ ਕਾਰਨ ਹੈ, ਮੇਨ ਕਾਰਨ ਜਿਹੜਾ ਹੈ ਉਹ ਆਹੀ ਹੈ ਵੀ ਜਿਹੜੇ ਆਪਣੇ ਰਣਜੀਤ ਸਿੰਘ ਜੀ ਹੈ ਉਹਨਾਂ ਨੇ ਇਹਨੂੰ ਥ੍ਰੈਟ ਕੀਤਾ ਕਿ ਮੈਂ ਬਹੁਤ ਪਾਵਰਫੁੱਲ ਬੰਦਾ ਹਾਂ, ਮੈਂ ਤੈਨੂੰ ਸਮਝਾ ਰਿਹਾ, ਤੂੰ ਇਸ ਚੀਜ਼ ਨੂੰ ਡਿਲੀਟ ਕਰ।
ਹੂੰ
ਜਿਹੜਾ ਉਹਨੇ ਕਹਿ ਦਿੱਤਾ, ਉਹਨੇ ਅਸਲੀਅਤ ਦਿਖਾਤੀ ਬਈ ਆਹ ਦੇਖੋ ਸੇਵਾਦਾਰ ਕਿੱਦਾਂ ਇੱਕ ਮੁਸਲਮ ਧੀ ਦੇ ਨਾਲ ਕਿੱਦਾਂ ਦਾ ਵਿਵਹਾਰ ਕਰ ਰਹੇ ਹੈ। ਉਹਨੇ ਜਦੋਂ ਅਸਲੀਅਤ ਕਹਿਤੀ, ਅਸਲੀਅਤ ਨਹੀਂ ਬਰਦਾਸ਼ਤ ਕਰ ਪਾ ਰਹੇ।
ਕੀ ਲੱਗਦਾ ਤੁਹਾਨੂੰ ਫਿਰ, ਜਿਵੇਂ ਇਹ ਪਿੱਛੇ ਜੇ ਪ੍ਰਬਲੀਨ ਦਾ ਵੀਡੀਓ ਆ ਗਿਆ ਸੀ, ਸ਼ਾਇਦ ਮੈਂ ਕੀਰਤਨ ਕਰਨਾ ਛੱਡ ਦਾਂਗੀ?
ਮੈਂ ਸਵਾਗਤ ਕਰਦਾ ਉਹਨਾਂ ਦਾ, ਸਾਡੇ ਕੋਲ ਆਣ।
ਨਹੀਂ, ਤੁਸੀਂ ਤਾਂ ਨਾਲ ਖੜੇ ਹੋ, ਤੁਸੀਂ ਫਿਰ ਹੱਲਾਸ਼ੇਰੀ ਦਿਓ ਨਾ।
ਨਹੀਂ, ਮੈਂ ਤਾਂ ਉਹਨਾਂ ਨੂੰ ਉਰੇ welcome ਕਰਨ ਆਇਆ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਡੇ ਨਾਲ ਸਾਡੇ Shivsena ਪੰਜਾਬ ਦੇ ਵਿੱਚ ਆ ਜਾਓ, ਇੱਥੇ ਆ ਜਾਓ। ਅਗਰ ਤੁਹਾਨੂੰ ਨਹੀਂ ਇਹ ਲੋਕ ਤੁਹਾਨੂੰ ਬਰਦਾਸ਼ਤ ਕਰ ਰਹੇ, ਤੁਹਾਨੂੰ ਟੌਰਚਰ ਕਰ ਰਹੇ ਹੈ, ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਆ ਕੇ ਉਰੇ ਸਨਾਤਨ ਧਰਮ ਦਾ ਪ੍ਰਚਾਰ ਕਰੋ। ਸਾਡੇ 'ਚ ਤਾਂ ਚਾਹੇ ਤੁਸੀਂ ਟਿੱਕਾ ਲਾ ਲਿਆ ਤਾਂ ਵੀ Hindu ਹੈ, ਨਹੀਂ ਲਾਇਆ ਤਾਂ ਵੀ Hindu ਹੈ, ਬੋਦੀ ਰੱਖ ਲਈ ਤਾਂ ਵੀ Hindu ਹੈ, ਨਹੀਂ ਰੱਖੀ ਤਾਂ ਵੀ Hindu ਹੈ, ਜੇ ਤੁਸੀਂ ਮੰਦਰ ਜਾਂਦੇ ਹੋ ਤਾਂ ਵੀ Hindu ਹੈ, ਮੰਦਰ ਨਹੀਂ ਜਾਂਦੇ ਤੁਸੀਂ ਤਾਂ ਵੀ Hindu ਹੈ। ਸਾਡੇ 'ਚ ਤਾਂ ਕੋਈ ਦੇਖੋ ਆਈ ਜੀ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ ਹੈ। ਤੁਸੀਂ ਇੱਥੇ ਸਾਡੇ ਕੋਲ ਆ ਕੇ ਖੁੱਲ੍ਹ ਕੇ ਆਪਣਾ ਸਾਡਾ ਸਨਾਤਨ ਧਰਮ ਦਾ ਪ੍ਰਚਾਰ ਕਰੋ।
ਤੁਸੀਂ ਸਿੱਖੀ 'ਚ ਕੱਟੜਵਾਦ ਦੀ ਗੱਲ ਕਰ ਰਹੇ ਹੋ, ਸਨਾਤਨ ਹਿੰਦੂਆਂ 'ਚ ਤਾਂ ਕੱਟੜਵਾਦ ਨਹੀਂ ਹੈਗਾ।
ਨਹੀਂ ਦੇਖੋ, ਸਾਡੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਸਾਡੇ ਤਾਂ ਕੋਈ ਇਹੋ ਜਿਹਾ ਨਹੀਂ ਹੈ। ਸਾਡੇ ਤਾਂ ਜਿਹੜਾ ਪ੍ਰਮਾਤਮਾ ਨੂੰ ਮੰਨਦਾ ਉਹ ਵੀ Hindu ਹੈ, ਜਿਹੜਾ ਨਹੀਂ ਮੰਨਦਾ ਉਹ ਵੀ Hindu ਹੈ। ਸਾਡੇ ਤਾਂ Hindu ਸਨਾਤਨ ਨੇ ਜਦ ਮਹਾਤਮਾ ਬੁੱਧ ਆਏ ਤਾਂ ਬੁੱਧ ਨੇ ਕਿਹਾ ਮੈਂ ਆਪਣਾ ਅਲੱਗ ਪੰਥ ਚਲਾਉਂਗਾ। ਸਨਾਤਨ ਨੇ ਕਿਹਾ welcome ਕਰੋ, ਤੁਸੀਂ ਆਪਣਾ ਕਰੋ। ਔਰ ਉਸ ਤੋਂ ਬਾਅਦ ਅਸੀਂ ਲੋਕਾਂ ਨੇ ਬੁੱਧ ਨੂੰ ਵੀ ਪੂਜਣਾ ਸ਼ੁਰੂ ਕਰਤਿਆ। ਸਿੱਖੀਜ਼ਮ ਆਇਆ, ਸਿੱਖ ਪੰਥ ਆਇਆ, ਅਸੀਂ ਕਿਹਾ welcome. ਅਸੀਂ ਸਿੱਖਾਂ ਨਾਲੋਂ ਵੱਧ ਅਸੀਂ ਗੁਰੂਆਂ ਨੂੰ ਮੰਨਦੇ ਹਾਂ। ਸੋ ਅਸੀਂ ਵੀ ਸਹਿਜਧਾਰੀ ਸਿੱਖ ਹਾਂ, ਤੋ ਇਹਦੇ 'ਚ ਤਾਂ ਕੋਈ ਦਿੱਕਤ ਨਹੀਂ ਹੈ।
ਮਤਲਬ
ਬਟ ਮੈਂ ਸਮਝਦਾ ਵੀ ਜਿਹੜੇ ਕੱਟੜਤਾ ਹੈ, ਕੱਟੜਤਾ ਬੰਦੇ ਨੂੰ ਵਿਨਾਸ਼ ਵੱਲ ਨੂੰ ਲੈ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਕੇ ਇਹਦਾ ਇਹ
ਤੁਸੀਂ ਕਹਿ ਰਹੇ ਹੋ ਕਿ ਚਲੋ ਅਸਲੀ ਵਿਵਾਦ ਉਹ ਰਣਜੀਤ ਸਿੰਘ ਹੁਣਾਂ ਤੋਂ ਸ਼ੁਰੂ ਹੁੰਦਾ ਇਹਨਾਂ ਦਾ, ਤੇ ਇਹ ਸ਼ਿਕਾਇਤ ਵੀ ਦੇ ਕੇ ਆਈ ਹੈ, ਪੁਲਿਸ ਕਾਰਵਾਈ ਨਹੀਂ ਕਰ ਰਹੀ, ਸੁਣਵਾਈ ਨਹੀਂ ਹੋ ਰਹੀ ਪ੍ਰਭਲੀਨ?
ਜੀ। ਪੁਲਿਸ ਨਹੀਂ, ਜੋ ਮੈਂ ਸੁਣਿਆ ਇਹਨਾਂ ਦੀ ਵੀਡੀਓ ਦੇ ਵਿੱਚ ਦੇਖਿਆ ਵੀ ਉਹਦੇ ਤੇ ਪ੍ਰੋਪਰ ਪਹਿਲਾਂ ਇੱਕ ਥਾਣੇ 'ਚ ਗਏ ਆ, ਉੱਥੇ ਇਹਨਾਂ ਨੂੰ ਫਿਰ ਦੂਜੇ ਥਾਣੇ 'ਚ ਭੇਜ ਤਿਆ ਵੀ ਨਹੀਂ ਜੀ ਕਾਲ ਤਾਂ ਤੁਹਾਨੂੰ ਉੱਥੇ ਆਈ ਸੀਗੀ, ਰਿਕਾਰਡਿੰਗ ਇਹਨਾਂ ਕੋਲ ਹੈ ਨਹੀਂ। ਸੋ ਇਹਦੇ ਤੇ ਕੋਈ ਕਾਰਵਾਈ ਹੋ ਨਹੀਂ ਰਹੀ। ਪਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਸੀਂ ਭੈਣ ਜੀ ਤੁਸੀਂ ਆਪਣਾ ਖੁੱਲ੍ਹ ਕੇ ਪ੍ਰਚਾਰ ਕਰੋ, ਅਸੀਂ ਲੋਕ ਤੁਹਾਡੇ ਨਾਲ ਖੜੇ ਹਾਂ।
ਕੀ ਕਹਿੰਦੇ ਫਿਰ ਪ੍ਰਭਲੀਨ ਹੁਣ ਜੇ ਇੰਨੀ ਨਿਰਾਸ਼ਾ ਦੇ ਵਿੱਚ ਹੈਗੀ ਹੈ, ਹਤਾਸ਼ ਹੋਈ ਪਈ ਹੈ, ਕਹਿੰਦੀ ਮੇਰੇ ਹਰ ਵੀਡੀਓ ਦਾ ਗਲਤ ਮਤਲਬ ਕੱਢਿਆ ਜਾ ਰਿਹਾ ਹੈ, ਉਹ ਹਰ ਚੀਜ਼ ਨੂੰ AI ਤੇ ਸੁੱਟ ਰਹੀ ਹੈ, ਤੁਹਾਡੇ ਮੂੰਹ ਚੋਂ ਨਿਕਲਣ ਵਾਲੀਆਂ ਗੱਲਾਂ ਤਾਂ AI ਨਹੀਂ ਹੋ ਸਕਦੀਆਂ?
AI technique ਨਾਲ ਸਭ ਕੁਝ ਹੋ ਜਾਂਦਾ ਜੀ। ਮੇਰੀ ਵੌਇਸ ਬਕਾਇਦਾ ਲੱਗ ਜੇਗੀ, AI technique ਹੈ, ਸਾਰੀ AI technique ਦੇ ਨਾਲ ਹੈਗਾ।
ਫਿਰ ਐਡੀ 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 ਵੀ ਮਸ਼ਹੂਰ ਨਹੀਂ ਹੋਗੀ ਕਿ ਲੋਕ ਇਹਨੂੰ ਕਰਨ ਲਈ AI ਦੀ ਵਰਤੋਂ ਕਰਨ।
ਕੁਝ ਦੇਖੋ
ਇੰਨੇ ਮੈਨੂੰ ਤਾਂ ਲੱਗਦਾ ਪ੍ਰਭਲੀਨ ਇੰਨੇ ਜੋਗੀ ਵੀ ਨਹੀਂ ਹੈਗੀ ਜਿੰਨੀ ਤੁਸੀਂ ਕਹਿ ਰਹੇ ਹੋ।
ਇਹ ਨਹੀਂ, ਦੇਖੋ ਤੁਸੀਂ ਅੱਜ ਹਰ ਚੈਨਲ ਤੇ ਦੇਖੋ, ਹਰ ਚੈਨਲ ਤੇ ਇਹਦਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ।
ਹਾਂ, ਐਡਾ ਵੱਡਾ ਦਾਇਰਾ ਨਹੀਂ ਆ ਉਹਦਾ।
ਹਰ ਜਗ੍ਹਾ ਲੋਕ ਵੀਡੀਓਜ਼ ਬਣਾ ਬਣਾ ਕੇ ਇਹਦੀਆਂ ਪਾ ਰਹੇ ਆ, ਪੁਰਾਣੀਆਂ ਇਹਨਾਂ ਦੀਆਂ ਵੀਡੀਓਜ਼ ਕੱਢ ਕੱਢ ਕੇ ਉਹਨਾਂ ਨੂੰ AI technique ਦੇ ਨਾਲ ਕਦੇ ਸਿਰ ਤੋਂ ਨੰਗਾ ਕਰ ਦਿੱਤਾ, ਕਦੇ ਐਦਾਂ ਮਤਲਬ ਬਣਾ ਰਹੇ ਆ ਐਦਾਂ ਦੀਆਂ ਬਹੁਤ ਵੀਡੀਓਜ਼।
ਉਹ ਤਾਂ ਕਹਿੰਦੀ ਹੈ ਸਾਡੇ ਭੈਣ ਭਰਾ ਦੇ ਕਿਸ ਕਰਦੇ ਦੀ ਵੀ ਕੱਲ ਨੂੰ ਵੀਡੀਓ ਆ ਸਕਦੀ ਹੈ।
ਬਣਾ ਦੇਣਗੇ, ਬਣਦੀਆਂ। ਤੁਸੀਂ ਹਰ ਟਾਈਮ ਤੁਸੀਂ ਹੁਣ ਅੱਜ ਦੇ ਯੁੱਗ 'ਚ ਤੁਸੀਂ ਦੇਖ ਹੀ ਰਹੇ ਹੋ, ਇਹ ਚੀਜ਼ਾਂ ਹੋ ਰਹੀਆਂ, ਇਹਦੇ 'ਚ ਕੋਈ ਇਤਰਾਜ਼ ਨਹੀਂ ਹੈ ਵੀ ਨਹੀਂ ਹੋਣਗੀਆਂ, ਹੋ ਗਈਆਂ, ਦੇਖ ਲਿਓ ਬਣ ਜਾਣਗੀਆਂ ਹੁਣ।
ਕੋਈ ਮੰਗ ਦਿੱਲੀ ਸਰਕਾਰ ਤੋਂ ਜਾਂ ਦਿੱਲੀ ਪੁਲਿਸ ਤੋਂ?
ਅਸੀਂ ਤਾਂ ਆਹੀ ਕਹਾਂਗੇ ਵੀ ਦੇਖੋ, ਅਗਰ ਉਹਨਾਂ ਨੇ ਕੰਪਲੇਂਟ ਕੋਈ ਕੀਤੀ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਿਲਕੁਲ ਬਕਾਇਦਾ ਹੋਣੀ ਚਾਹੀਦੀ ਹੈ। ਔਰ ਨਾਲ ਮੈਂ ਸਾਰੇ ਆਪਣੇ ਸਿੱਖ ਜਥੇਬੰਦੀਆਂ ਨੂੰ, ਸਿੱਖਾਂ ਨੂੰ ਬੇਨਤੀ ਕਰਨਾ ਚਾਹੁੰਦਾ ਬਈ ਇਸ ਧੀ ਧਿਆਣੀ ਨੂੰ ਇਹਨੂੰ ਡੀਮੋਰਲਾਈਜ਼ ਨਾ ਕੀਤਾ ਜਾਵੇ। ਇਸ ਵਿਵਾਦ ਨੂੰ ਉਰੇ ਖਤਮ ਕਰਕੇ ਜੋ ਇਹ ਸਿੱਖੀ ਦਾ ਪ੍ਰਚਾਰ ਕਰ ਰਹੀ ਹੈ, ਬਹੁਤ ਅੱਛਾ ਪ੍ਰਚਾਰ ਕਰ ਰਹੀ ਹੈ, ਇਹਨੂੰ ਵਧਣ ਫੁੱਲਣ ਦੇਣਾ ਚਾਹੀਦਾ।
ਪੂਰੀ ਤਰ੍ਹਾਂ ਨਾਲ ਖੜੇ ਹੋ ਤੁਸੀਂ ਪਬਲਿਕ ਦੇ ਹੱਕ 'ਚ ਪੂਰਾ ਬੁਲੰਦ ਹੋ।
ਜੀ? ਬਿਲਕੁਲ ਬਿਲਕੁਲ, Welcome ਹੈ। ਅਗਰ ਕੋਈ ਨਹੀਂ ਗੱਲ ਬਣਦੀ, ਸਾਡੇ ਕੋਲ ਆ ਜਾਓ, welcome ਹੈ, ਤੁਸੀਂ ਸਨਾਤਨ ਦਾ ਪ੍ਰਚਾਰ ਕਰੋ।
ਬਿਲਕੁਲ ਠੀਕ ਹੈ।
ਜੀ।
ਸੋ ਪ੍ਰਭਲੀਨ ਕੌਰ khalsa ਬਾਰੇ ਖਾਸ ਕਰ ਆਪਾਂ ਕਹੀਏ ਅਰਵਿੰਦ ਗੌਤਮ, Shivsena ਪੰਜਾਬ ਯੂਥ ਦੇ ਚੇਅਰਮੈਨ ਦੇ ਵਿਚਾਰ ਕੀ ਨੇ? ਕਹਿੰਦੇ ਵੀ ਸਿਰਫ ਤੇ ਸਿਰਫ ਇਸ ਕਰਕੇ ਉਹਨਾਂ ਨੂੰ ਆਪਾਂ ਕਹੀਏ ਪਿੱਛੇ ਨੂੰ ਮੋੜਿਆ ਜਾ ਰਿਹਾ ਕਿ ਉਹਨਾਂ ਦੀ ਮਕਬੂਲੀਅਤ ਬਹੁਤ ਹੋ ਚੁੱਕੀ ਹੈ। ਬਚਪਨ ਤੋਂ ਉਹ ਲੱਗੇ ਹੋਏ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ, ਕੀਰਤਨ, ਗੁਰਬਾਣੀ, ਕਥਾ ਕੀਰਤਨ ਰਾਹੀਂ, ਤੇ ਸਿਰਫ ਉਹ ਨਿਸ਼ਾਨੇ ਤੇ ਆ ਗਏ ਨੇ ਕੱਟੜਵਾਦੀਆਂ ਦੇ। ਇਸ ਕਰਕੇ ਭੈਣ ਭਰਾ ਦੀਆਂ ਜਿਹੜੀਆਂ ਗੱਲਾਂ ਨੂੰ AI ਟੈਕਨੀਕ ਦੇ ਨਾਲ ਬਦਨਾਮ ਕੀਤਾ ਜਾ ਰਿਹਾ। ਖੈਰ, ਕੰਮ ਇਹ ਪੁਲਿਸ ਦਾ ਹੈਗਾ, ਦਿੱਲੀ ਪੁਲਿਸ ਦਾ, ਕਿ ਉਹ ਇਸ ਚੀਜ਼ ਨੂੰ ਕਿੰਨਾ ਕੁ ਵੈਰੀਫਾਈ ਕਰਦੀ ਹੈ ਥੋਰੋਲੀ, ਡੀਪਲੀ ਜਾ ਕੇ, ਜਾਂ ਦਿੱਲੀ ਸਰਕਾਰ ਇਸ ਤੇ ਕੀ ਐਕਸ਼ਨ ਲੈਂਦੀ ਹੈ ਇੱਕ ਕੁੜੀ ਨਾਲ ਜੇ ਅਜਿਹਾ ਕੁਝ ਹੋਇਆ। ਅੱਛਾ, ਮਹਿਲਾ ਕਮਿਸ਼ਨ ਵੀ ਚੁੱਪ ਲੱਗ ਰਹੇ ਨੇ ਤੁਹਾਨੂੰ ਅੱਗੇ ਤੱਕ?
ਜੀ ਬਿਲਕੁਲ, ਮਹਿਲਾ ਕਮਿਸ਼ਨ ਨੇ ਵੀ ਹਾਂ, ਉਹਦੇ ਤੇ ਝੱਟ ਐਕਸ਼ਨ ਹੋ ਗਿਆ, ਬਟ ਮਹਿਲਾ ਕਮਿਸ਼ਨ ਨੇ ਵੀ ਸ਼ਾਇਦ ਇਹਨਾਂ ਨੇ ਪਹੁੰਚ ਵੀ ਨਹੀਂ ਉੱਥੇ ਤੱਕ ਕੀਤੀ, ਪਰ ਉਹਨਾਂ ਨੂੰ ਖੁਦ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ ਸੀਗਾ।
ਸੁਨੰਦਾ ਸ਼ਰਮਾ ਦੇ ਮਾਮਲੇ 'ਚ ਝੱਟ ਐਕਸ਼ਨ ਹੋ ਗਿਆ। ਹਾਂ,
ਮਹਿਲਾ ਕਮਿਸ਼ਨ ਜੀ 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 ਬਿਲਕੁਲ।
ਭਾਵੇਂ ਉਹ ਨੈਸ਼ਨਲ ਵੂਮਨ ਕਮਿਸ਼ਨ ਹੈ, ਭਾਵੇਂ ਦਿੱਲੀ ਵੂਮਨ ਕਮਿਸ਼ਨ ਹੈਗਾ। ਬਿਲਕੁਲ। ਸੋ ਮਹਿਲਾ ਕਮਿਸ਼ਨ ਵੀ ਦੇਖੇ ਕਿ ਵਾਕਈ ਇਸ ਚੀਜ਼ ਨੂੰ ਥੋਰਲੀ ਵੈਰੀਫਾਈ ਕਰੇ ਕਿ ਇੱਕ ਮਹਿਲਾ ਨਾਲ, ਇੱਕ ਕੁੜੀ ਨਾਲ ਜੇ ਐਦਾਂ ਉਹਨੂੰ ਟਰੋਲ ਕਰਕੇ ਬਦਨਾਮ ਕੀਤਾ ਜਾ ਰਿਹਾ ਤਾਂ ਇਸ ਚੀਜ਼ ਦੀ ਸੱਚਾਈ ਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।